ਤਾਂ ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਹੁਣ ਸਰਕਾਰ ਦੇ ਵੱਲੋਂ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਦੱਸ ਦਈਏ ਕਿ ਅੱਜ ਤੋਂ, ਯਾਨੀ ਕਿ ਚੌਦਾਂ ਸਤੰਬਰ ਤੋਂ ਸਰਕਾਰ ਦੇ ਵੱਲੋਂ ਪੂਰੇ ਸੂਬੇ ਦੇ ਵਿੱਚ ਸਫਾਈ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ ਤੇ ਇਹ ਸਫਾਈ ਮੁਹਿੰਮ ਚੌਦਾਂ ਸਤੰਬਰ ਤੋਂ ਲੈ ਕੇ ਤੇਈ ਸਤੰਬਰ ਤੱਕ ਚੱਲੇਗੀ। ਇਸ ਵਿਸ਼ੇਸ਼ ਮੁਹਿੰਮ ਦੇ ਵਿੱਚ ਤੇਈ ਸੌ ਤੋਂ ਵੱਧ ਪਿੰਡ, ਸ਼ਹਿਰੀ ਵਾਰਡ ਸ਼ਾਮਲ ਹੋਣਗੇ ਤੇ ਇੱਕੋ ਸਮੇਂ ਇਹਨਾਂ ਦੇ ਵਿੱਚ ਸਫਾਈ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ। ਦੱਸ ਦਈਏ ਕਿ ਇਸ ਮੈਗਾ ਮੁਹਿੰਮ ਵਿੱਚ ਹਰ ਗਲੀ, ਹਰ ਮੁਹੱਲਾ, ਹਰ ਵਾਰਡ ਨੂੰ ਪਹਿਲਾਂ ਦੇ ਨਾਲੋਂ ਸਾਫ਼ ਅਤੇ ਬਿਹਤਰ ਬਣਾਉਣ ਦਾ ਟੀਚਾ ਰੱਖਿਆ ਗਿਆ। ਨਗਮ ਨਿਗਮ, ਨਗਰ ਕੌਂਸਲ ਅਤੇ ਪੰਚਾਇਤਾਂ ਨੂੰ ਪਾਣੀ ਭਰਨ ਕਾਰਨ ਜਮ੍ਹਾਂ ਹੋਈ ਮਿੱਟੀ, ਗੰਦਗੀ ਨੂੰ ਹਟਾਉਣ ਦੇ ਸਪਸ਼ਟ ਆਦੇਸ਼ ਜਾਰੀ ਕੀਤੇ ਗਏ ਨੇ। ਉੱਥੇ ਹੀ ਦੱਸ ਦਈਏ ਕਿ ਰਾਜ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇੱਕ ਹਜ਼ਾਰ ਤੋਂ ਵੱਧ ਸਫਾਈ ਕਰਮਚਾਰੀ, ਦੋ ਸੌ ਤੋਂ ਵੱਧ ਟਰੈਕਟਰ ਟਰਾਲੀਆਂ, ਇਸ ਦੇ ਨਾਲ ਹੀ ਡੇਢ ਸੌ ਜੇਸੀਬੀ ਮਸ਼ੀਨਾਂ ਅਤੇ ਸੈਂਕੜੇ ਸਿਹਤ ਕਰਮਚਾਰੀ ਇਸ ਕੰਮ ਦੇ ਵਿੱਚ ਲਗਾਤਾਰ ਲੱਗ ਚੁੱਕੇ ਨੇ। ਸਰਕਾਰ ਨੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਨੋਡਲ ਅਫਸਰ ਨਿਯੁਕਤ ਕੀਤੇ ਨੇ, ਜਿਨ੍ਹਾਂ ਦੀ ਸਿੱਧੀ ਨਿਗਰਾਨੀ ਹੇਠ ਕੰਮ ਕੀਤਾ ਜਾ ਰਿਹਾ ਹੈ। ਹਰੇਕ ਜ਼ੋਨ ਦੀ ਜ਼ਿੰਮੇਵਾਰੀ ਇੱਕ ਅਧਿਕਾਰੀ ਨੂੰ ਸੌਂਪੀ ਗਈ ਹੈ ਅਤੇ ਉਸ ਨੂੰ ਰੋਜ਼ਾਨਾ ਜ਼ਮੀਨ ਤੇ ਰਹਿਣ ਅਤੇ ਕੰਮ ਕਰਵਾਉਣ ਦੇ ਦਿਸ਼ਾ ਨਿਰਦੇਸ਼ ਸਪਸ਼ਟ ਤੌਰ ਤੇ ਜਾਰੀ ਕੀਤੇ ਗਏ ਨੇ। ਨਗਰ ਨਿਗਮਾਂ ਦੇ ਕਮਿਸ਼ਨਰ ਅਤੇ ਜ਼ਿਲ੍ਹਿਆਂ ਦੇ ਏਡੀਸੀਜ਼ ਨੂੰ ਇਹ ਯਕੀਨੀ ਬਣਾਉਣ ਲਈ ਵਿਸ਼ੇਸ਼ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਕੋਈ ਵੀ ਸ਼ਿਕਾਇਤ ਜੋ ਹੈ ਉਹ ਪੈਂਡਿੰਗ ਨਾ ਰਹੇ।